ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਰੈਸਟੋਰੈਂਟ ਸਟਾਈਲ ਬੋਇਲਡ ਰਾਈਸ। ਤਾਂ ਮੈਂ ਇੱਕ ਗਲਾਸ ਚਾਵਲ ਲਏ ਨੇ, ਇਹਨਾਂ ਨੂੰ ਮੈਂ ਸਾਫ਼ ਕਰ ਲਿਆ। ਹੁਣ ਅਸੀਂ ਚਾਵਲ ਨੂੰ ਵਾਸ਼ ਕਰ ਲਾਂਗੇ। ਤਾਂ ਹਲਕੇ ਹੱਥਾਂ ਨਾਲ ਇਹਨਾਂ ਨੂੰ ਅਸੀਂ ਵਾਸ਼ ਕਰ ਲੈਣਾ ਤਾਂ ਕਿ ਇਹਦਾ ਸਾਰਾ ਸਟਾਰਚ ਨਿਕਲ ਜਾਵੇ। ਹੁਣ ਇਹ ਪਾਣੀ ਨੂੰ ਅਸੀਂ ਡਰੇਨ ਆਊਟ ਕਰ ਦਾਂਗੇ ਤੇ ਦੂਜੇ ਪਾਣੀ 'ਚ ਇਹਨੂੰ ਵਾਸ਼ ਕਰ ਲਾਂਗੇ। ਚਾਵਲ 'ਚ ਸਟਾਰਚ ਬਹੁਤ ਜ਼ਿਆਦਾ ਹੁੰਦਾ ਹੈ, ਤਾਂ ਮੈਂ ਇਹਨੂੰ 4 ਤੋਂ 5 ਵਾਰ ਵਾਸ਼ ਕਰ ਲਾਂਗੀ। ਹੁਣ ਇਹ ਪਾਣੀ ਨੂੰ ਅਸੀਂ ਡਰੇਨ ਆਊਟ ਕਰ ਦਾਂਗੇ। ਤਾਂ ਚਾਵਲ ਨੂੰ ਅਸੀਂ 20 ਮਿੰਟ ਲਈ ਸੋਕ ਕਰਕੇ ਰੱਖ ਦਾਂਗੇ। 20 ਮਿੰਟ ਬਾਅਦ ਪਾਣੀ ਅਸੀਂ ਡਰੇਨ ਆਊਟ ਕਰ ਦੇਣਾ। ਹੁਣ ਪਾਣੀ ਵੀ ਬੋਇਲ ਹੋ ਗਿਆ ਹੈ। ਇੱਕ ਗਲਾਸ ਚਾਵਲ ਸੀ ਤਾਂ ਅਸੀਂ 4 ਤੋਂ 5 ਗਲਾਸ ਪਾਣੀ ਲਿਆ। ਅਸੀਂ ਚਾਵਲ ਡਰੇਨ ਆਊਟ ਮੈਥਡ ਦੇ ਨਾਲ ਬਣਾ ਰਹੇ ਹਾਂ। ਹੁਣ ਇਸ 'ਚ ਮੈਂ ਪਾਵਾਂਗੀ 1 ਟੇਬਲ ਸਪੂਨ ਨਮਕ, 1 ਟੇਬਲ ਸਪੂਨ ਵਿਨੇਗਰ ਤੇ 1 ਟੇਬਲ ਸਪੂਨ ਰਿਫਾਈਨਡ ਆਇਲ। ਇਹਦੇ ਨਾਲ ਚਾਵਲ 'ਚ ਸ਼ਾਈਨ ਤੇ ਵਾਈਟਨੈਸ ਆ ਜਾਂਦੀ ਹੈ। ਇੱਕ ਵਾਰ ਇਹਨੂੰ ਅਸੀਂ ਹੁਣ ਮਿਕਸ ਕਰ ਲੈਣਾ। ਹੁਣ ਇਸ 'ਚ ਅਸੀਂ ਪਾਵਾਂਗੇ ਰਾਈਸ ਤੇ ਰਾਈਸ ਨੂੰ ਅਸੀਂ 90% ਤੱਕ ਕੁੱਕ ਕਰਨਾ। ਇਹਨੂੰ ਅਸੀਂ ਕਵਰ ਨਹੀਂ ਕਰਾਂਗੇ, ਇਸ ਤਰ੍ਹਾਂ ਹੀ ਇਹਨੂੰ ਅਸੀਂ ਕੁੱਕ ਕਰ ਲੈਣਾ। ਤੇ ਚਾਵਲ 90% ਤੋਂ ਕੁੱਕ ਹੋ ਗਏ ਨੇ। ਇਹਨਾਂ ਨੂੰ ਅਸੀਂ 100% ਕੁੱਕ ਨਹੀਂ ਕਰਾਂਗੇ। ਜੇ ਇਹਨੂੰ ਅਸੀਂ 100% ਤੱਕ ਕੁੱਕ ਕਰਾਂਗੇ ਤਾਂ ਇਹ ਸਟਿਕੀ ਬਣ ਜਾਣਗੇ। ਹੁਣ ਅਸੀਂ ਪਾਣੀ ਨੂੰ ਡਰੇਨ ਆਊਟ ਕਰ ਲਿਆ। ਸਟ੍ਰੇਨਰ 'ਚ ਇਹਨੂੰ ਪਾ ਕੇ ਰੱਖ ਦਾਂਗੇ ਥੋੜ੍ਹੀ ਦੇਰ ਵਾਸਤੇ। ਫੋਰਕ ਦੇ ਨਾਲ ਇਹਨੂੰ ਅਸੀਂ ਹਲਕਾ ਜਿਹਾ ਚਲਾ ਲੈਣਾ ਤਾਂ ਕਿ ਓਵਰ ਕੁੱਕ ਨਾ ਹੋ ਜਾਣ। ਹੁਣ ਇਹਨੂੰ ਅਸੀਂ ਟਰੇ 'ਚ ਪਾਵਾਂਗੇ ਤੇ ਫੈਨ ਦੇ ਨੀਚੇ ਰੱਖ ਦਾਂਗੇ ਤਾਂ ਕਿ ਇਹ ਹੋਰ ਠੰਡੇ ਹੋ ਜਾਣ। ਤਾਂ ਬੋਇਲਡ ਰਾਈਸ ਤੁਸੀਂ ਪਹਿਲਾਂ ਬਣਾ ਕੇ ਰੱਖ ਸਕਦੇ ਹੋ ਕਿ ਜਿਵੇਂ ਕਿਸੇ ਗੈਸਟ ਨੇ ਆਉਣਾ ਤਾਂ ਬਾਅਦ 'ਚ ਅਸੀਂ ਇਸ ਤੋਂ ਜ਼ੀਰਾ rice, Mexican rice, veg pulao ਕੁਛ ਵੀ ਬਣਾ ਸਕਦੇ ਹਾਂ। ਇਹ ਚਾਵਲ ਤੁਸੀਂ ਇੱਕ ਦੋ ਦਿਨ ਸਟੋਰ ਕਰਕੇ ਰੱਖ ਸਕਦੇ ਹੋ।
ਤਾਂ ਜੇ ਤੁਸੀਂ ਚਾਵਲ ਸਟੋਰ ਕਰਨੇ ਆ, ਫਿਰ ਇਸ ਤਰ੍ਹਾਂ ਕਵਰ ਕਰਕੇ ਨਾਰਮਲ ਫਰਿੱਜ 'ਚ ਰੱਖ ਦਿਓ।
ਚਲੋ ਮਿਲਦੇ ਹਾਂ ਅਗਲੀ ਰੈਸਪੀ ਦੇ ਨਾਲ। Thank you for watching.